ਦੇਖ ਸਕਦੇ ਹੋ, ਅਸੀਂ ਖੜੇ ਹਾਂ ਸਮਾਣਾ ਸ਼ਹਿਰ ਦੀ ਕ੍ਰਿਸ਼ਨਾ ਬਸਤੀ ਦੇ ਵਿੱਚ। ਇਹ ਪਤਾ ਲੱਗਿਆ ਕਿ ਵੀ ਸੂਤਰਾਂ ਦੀ ਜਾਣਕਾਰੀ ਹੈ, ਬੰਦਾ showroom ਬਣਾ ਰਿਹਾ ਹੈ, ਜ਼ਰੂਰ ਬਣਾਵੇ, ਸਾਡੇ ਵੱਲੋਂ ਵੀ ਮੁਬਾਰਕਾਂ ਨੇ, ਪਰ ਕਿਸੇ ਨੂੰ ਤੰਗ ਤਕਲੀਫ ਨਾ ਕਰੋ। ਤੁਸੀਂ ਦੇਖ ਸਕਦੇ ਹੋ, ਕ੍ਰਿਸ਼ਨਾ ਬਸਤੀ ਦਾ ਰਸਤਾ ਹੈ, ਸਾਈਡਾਂ ਤੇ ਸੀਮੈਂਟ ਦੇ ਥੈਲੇ ਰੱਖੇ ਨੇ, ਇੱਧਰ ਸੀਮੈਂਟ ਦੇ ਇੱਧਰ ਥੈਲੇ ਰੱਖ ਕੇ, ਇੱਧਰ ਰੇਤ ਰੱਖ ਕੇ ਤੇ ਉੱਧਰ ਮਟੀਰੀਅਲ ਬਣਾ ਰੱਖਿਆ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਵਿੱਚ ਮੇਰੀ ਗੱਡੀ ਵੀ ਫਸੀ ਖੜੀ ਹੈ, ਪਰ ਉਹਦੇ ਮਜ਼ਦੂਰ ਵੀ ਤੇ ਆਪ ਵੀ ਖੜੇ ਸਿਰਫ ਤਮਾਸ਼ਾ ਦੇਖ ਰਹੇ ਨੇ ਕਿ ਵੀ ਫਸੇ ਨੇ, ਫਸੇ ਰਹੋ। ਪਰ ਇਹਨਾਂ ਨੂੰ ਆਪਣੇ ਆਪ ਨੂੰ ਥੋੜਾ ਜਿਹਾ ਅਕਲ ਤੇ ਸਿਰ ਤੇ ਹੱਥ ਮਾਰਨਾ ਚਾਹੀਦਾ ਕਿ ਵੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Showroom ਬਣਾ ਰਹੇ ਹੋ, ਜੀ ਸਦਕੇ ਬਣਾਓ, ਪਰ ਕਿਸੇ ਨੂੰ ਤਕਲੀਫ ਨਾ ਦਿਓ। ਇਹਨਾਂ ਨੂੰ ਚਾਹੀਦਾ ਇੱਕ ਪਾਸੇ ਸੜਕ ਤੇ ਸੀਮੈਂਟ ਦੇ ਥੈਲੇ ਗੇਰ ਤੇ, ਦੂਜੇ ਪਾਸੇ ਰੇਤ ਦੇ ਢੇਰ ਲਾਤੇ ਤੇ ਵਿਚਕਾਰ ਦੇ ਵਿੱਚ ਇਹਨਾਂ ਨੇ ਸੀਮੈਂਟ ਦੇ ਥੈਲੇ ਗੇਰ ਤੇ। ਦੇਖਣਾ ਚਾਹੀਦਾ ਕਿ ਵੀ ਆਉਣ ਜਾਣ ਵਾਲੇ ਲੋਕਾਂ ਨੂੰ ਕਿੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਮੇਰੇ ਪਿੱਛੇ ਗੱਡੀਆਂ ਵੀ ਫਸੀਆਂ ਖੜੀਆਂ ਨੇ, ਖੁਦ ਸਾਡੀ ਗੱਡੀ ਵੀ ਫਸੀ ਖੜੀ ਹੈ। ਪਰ ਇਹਨਾਂ ਨੂੰ ਚਾਹੀਦਾ ਕਿ ਵੀ ਕਿਸੇ ਨੂੰ ਤਕਲੀਫ ਨਾ ਦਿੰਦੇ ਹੋਏ ਆਪਣਾ ਕਾਰੋਬਾਰ ਕਰੋ, ਜ਼ਰੂਰ ਕਰੋ, showroom ਬਣਾਉਣਾ ਜੀ ਸਦਕੇ ਬਣਾਓ, ਪਰ ਇਹਨਾਂ ਨੂੰ ਚਾਹੀਦਾ, ਦੇਖ ਸਕਦੇ ਹੋ ਸੀਮੈਂਟ ਦੇ ਥੈਲੇ ਇੱਧਰ, ਇੱਟਾਂ ਇੱਧਰ, ਰੇਤ ਤੇ ਇੱਧਰ ਮਟੀਰੀਅਲ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਚਾਹੀਦਾ, ਈਓ ਸਾਹਿਬ ਨੂੰ, ਇਹੋ ਜਿਹੇ ਲੋਕਾਂ ਤੇ ਸਖਤ ਕਾਰਵਾਈ ਕਰੋ ਜਿਹੜੇ ਲੋਕਾਂ ਨੂੰ ਤਕਲੀਫਾਂ ਦੇਣ ਤੋਂ ਇਲਾਵਾ ਸਿਰਫ ਇਸ ਚੀਜ਼ ਦਾ ਸਵਾਦ ਲੈਂਦੇ ਨੇ ਕਿ ਲਓ ਸਵਾਦ, ਅਸੀਂ ਤਾਂ showroom ਐਵੇਂ ਹੀ ਬਣਾਵਾਂਗੇ। ਪਰ ਦੇਖ ਸਕਦੇ ਹੋ, ਵੀਡੀਓ ਚੱਲਦੇ ਤੱਕ ਦੇਖ ਰਹੇ ਨੇ, ਨਾ ਕਿ ਮਟੀਰੀਅਲ ਸਾਈਡ ਤੇ ਕਰਵਾਇਆ ਜਾ ਰਿਹਾ। ਇਹ ਸਮਾਣਾ ਸ਼ਹਿਰ ਦੀ ਕ੍ਰਿਸ਼ਨਾ ਬਸਤੀ ਹੈ। ਈਓ ਸਾਹਿਬ ਦੇਖ ਸਕਦੇ ਹੋ ਕਿ ਵੀ showroom ਮਾਲਕ ਹੈ। ਈਓ ਸਾਹਿਬ ਦੇਖ ਸਕਦੇ ਹੋ, showroom ਮਾਲਕ ਵੱਲੋਂ ਰਸਤੇ ਦੇ ਵਿੱਚ ਮਟੀਰੀਅਲ ਗੇਰ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਸਮਾਣਾ ਸ਼ਹਿਰ ਦੀ ਕ੍ਰਿਸ਼ਨਾ ਬਸਤੀ ਹੈ, ਨਾਲ ਹੀ ਸ਼ਿਵ ਮੰਦਿਰ ਹੈ। ਸ਼ਿਵ ਮੰਦਿਰ ਦੇ ਨਾਲ ਕ੍ਰਿਸ਼ਨਾ ਬਸਤੀ, ਕ੍ਰਿਸ਼ਨਾ ਬਸਤੀ ਦੇ ਵਿੱਚ ਇੱਕ showroom ਮਾਲਕ showroom ਬਣਾ ਰਿਹਾ, ਜੀ ਸਦਕੇ ਬਣਾਵੇ, ਪਰ ਲੋਕਾਂ ਨੂੰ ਤਕਲੀਫ ਨਾ ਦੇਵੇ, ਲੋਕਾਂ ਨੂੰ ਟੈਨਸ਼ਨ ਨਾ ਦੇਵੇ। ਦੇਖ ਸਕਦੇ ਹੋ, ਸੜਕ ਦੇ ਵਿੱਚ ਹੀ ਮਟੀਰੀਅਲ ਬਣਾਇਆ ਗਿਆ ਤੇ ਇੱਟਾਂ ਰੱਖ ਕੇ ਤੇ ਉਧਰ ਮਟੀਰੀਅਲ ਗੇਰਿਆ ਜਾ ਰਿਹਾ। ਦੇਖ ਸਕਦੇ ਹੋ, ਤੁਹਾਨੂੰ ਗੱਡੀਆਂ ਵੀ ਦਿਖਾ ਦਿੰਦੇ ਆ ਫਸੀਆਂ ਹੋਈਆਂ। ਦੇਖੋ, ਵਿੱਚ ਮਟੀਰੀਅਲ ਗੇਰ ਰੱਖਿਆ ਹੈ। ਆਹ showroom ਬਣ ਰਿਹਾ ਹੈ, ਜਿਨ੍ਹਾਂ ਨੇ ਮਟੀਰੀਅਲ ਰਸਤੇ ਦੇ ਵਿੱਚ ਗੇਰ ਕੇ showroom ਬਣਾ ਰਹੇ ਨੇ। ਜੀ ਸਦਕੇ ਬਣਾਓ, ਪਰ ਲੋਕਾਂ ਨੂੰ ਤਕਲੀਫ ਟੈਨਸ਼ਨ ਨਾ ਦਿਓ ਨਾ। ਦੇਖ ਸਕਦੇ ਹੋ, ਇੱਧਰ ਰੇਤ ਗੇਰਿਆ ਪਿਆ, ਇੱਧਰ ਸੀਮੈਂਟ ਦੇ ਥੈਲੇ ਗੇਰੇ ਪਏ ਨੇ। ਇਹੋ ਜਿਹੇ ਲੋਕਾਂ ਤੇ ਲੋੜ ਹੈ ਕਾਰਵਾਈ ਕਰਨ ਦੀ, ਜਿਹੜੇ ਕਿ ਵੀ ਅੜਚਨਾਂ ਪਾਉਂਦੇ ਨੇ। ਧੰਨਵਾਦ ਜੀ, SAMANA HULCHAL NEWS ਦੇਖ ਰਹੇ ਲੋਕਾਂ ਨੂੰ।